ਮਾਰਤਾ, ਮਾਰਤਾ, ਮਾਰਤਾ। Smart phone ਪਿੱਛੇ ਬੰਦਾ ਮਾਰਤਾ। ਪਤਨੀ ਦੀ ਅੱਖੀਆਂ ਦੇ ਸਾਹਮਣੇ ਪਤੀ ਮਾਰਤਾ। ਪਤਨੀ ਹਸਪਤਾਲ ਹੈ ਤੇ ਪਤੀ ਆਪਣੀ ਜ਼ਿੰਦਗੀ ਗਵਾ ਚੁੱਕਿਆ ਹੈ। ਇਹ ਘਟਨਾ ਹੋਈ ਹੈ ਅਮਰਗੜ੍ਹ ਦੇ ਵਿੱਚ, ਜਿੱਥੇ ਕਿ Smart phone ਨੂੰ ਲੈ ਕੇ ਅਜਿਹਾ ਕਲੇਸ਼ ਪਿਆ ਕਿ ਗੱਲ ਕਤਲ ਤੱਕ ਪਹੁੰਚ ਗਈ। ਦੱਸਿਆ ਜਾ ਰਿਹਾ ਹੈ ਕਿ ਬੇਗਾਨਾ Smart phone ਵੇਚਣ ਨੂੰ ਲੈ ਕੇ ਇਹ ਸਾਰਾ ਕਲੇਸ਼ ਪਿਆ ਸੀ, ਜਿਸ ਤੋਂ ਬਾਅਦ ਜਿਸ ਦਾ ਫੋਨ ਵੇਚਿਆ ਗਿਆ ਸੀ, ਉਸ ਦੇ ਮਾਪਿਓ ਪਹੁੰਚ ਗਏ ਉਸ ਨੌਜਵਾਨ ਦੇ ਘਰ ਜਿਸ ਨੇ ਫੋਨ ਵੇਚ ਦਿੱਤਾ ਸੀ। ਬਸ ਫੇਰ ਕੀ ਸੀ, ਉਸ ਮੁੰਡੇ ਦੇ ਪਿਓ ਨੇ ਕਰਤਾ ਤਲਖੀ 'ਚ ਆ ਕੇ ਕਤਲ, ਕਤਲ, ਕਤਲ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਇਹ ਵਾਰਦਾਤ। ਮ੍ਰਿਤਕ ਦੀ ਪਤਨੀ ਦੇ ਕੋਲੋਂ ਸੁਣੋ ਉਸ ਦੀ ਹੱਡ ਬੀਤੀ, ਕਿਵੇਂ ਉਸ ਦੀਆਂ ਅੱਖੀਆਂ ਦੇ ਸਾਹਮਣੇ ਉਸ ਦੇ ਪਤੀ ਨੂੰ ਜਾਨੋਂ ਮਾਰ ਦਿੱਤਾ ਗਿਆ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਨਹੀਂ, ਲੜਾਈ, ਤੁਹਾਡਾ ਕੀ ਨਾਂ ਆ?
ਮੇਰਾ ਨਾਮ ਪਰਮਜੀਤ ਕੌਰ।
ਪਰਮਜੀਤ ਜੀ, ਕੀ ਝਗੜਾ ਕੀ ਹੋ ਗਿਆ ਸੀ?
ਸਾਡਾ ਮੋਬਾਈਲ ਦਾ ਝਗੜਾ ਸੀ। ਉਸ ਮੁੰਡੇ ਨੇ ਸਾਡੇ ਮੁੰਡੇ ਤੋਂ ਫੋਨ ਨਾਲ ਲੈ ਕੇ ਵੇਚ ਦਿੱਤਾ।
ਤੁਹਾਡੇ
ਦੋ, ਮੇਰਾ ਮੁੰਡਾ ਨਾਲ ਸੀ।
ਤੁਹਾਡੇ ਮੁੰਡੇ ਨੇ ਤਾਂ
ਮੁੰਡੇ ਮੇਰੇ ਮੁੰਡੇ ਤੋਂ ਫੋਨ ਲੈ ਕੇ
ਇਹਦੇ ਮੁੰਡੇ ਤੋਂ ਫੋਨ
ਹਾਂਜੀ।
ਉਹਨੇ ਵੇਚ ਕੇ ਖਾ ਲਿਆ। ਦੋ ਮੁੰਡੇ ਹੋਰ ਨਾਲ ਸੀ।
ਅੱਛਾ ਜੀ।
ਹਾਂਜੀ। ਅਸੀਂ ਉਹਨਾਂ ਦੇ ਕੱਲ੍ਹ ਵੀ ਘਰ ਗਏ ਆ।
ਹਾਂਜੀ।
ਕੱਲ੍ਹ ਸਾਡੇ ਇਹਨਾਂ ਦੀ ਭੂਆ ਦਾ ਮੁੰਡਾ ਤੇ ਮੈਂ ਦੋਨੇ ਗਏ ਉਹਨਾਂ ਦੇ ਘਰੇ। ਉਹ ਸਾਨੂੰ ਕਹਿੰਦੇ ਵੀ ਤੁਸੀਂ ਉਹਨੂੰ ਜਿੱਥੇ ਮਰਜ਼ੀ ਫੜ ਲਿਓ ਮੁੰਡੇ ਨੂੰ, ਮੁੰਡਾ ਘਰ ਨਹੀਂ ਸੀਗਾ। ਅਸੀਂ ਉਹਨੂੰ ਫੋਨ ਕਰ ਕਰਕੇ ਥੱਕ ਗਏ। ਉਹ ਕਹਿੰਦੇ ਤੁਸੀਂ ਬਈ ਦੂਜਾ ਕਰ ਲਿਓ, ਉਹਨੂੰ ਮੋਟਰਸਾਈਕਲ ਭਾਵੇਂ ਉਹਦਾ ਖੋਹ ਲਿਓ, ਭਾਵੇਂ ਉਹਨੂੰ ਕੁੱਟ ਮਾਰ ਕਰਿਓ, ਭਾਵੇਂ ਨੀਲ ਪਾ ਦਿਓ, ਭਾਵੇਂ ਲੱਤ ਬਾਂਹ ਤੋੜ ਦਿਓ। ਅਸੀਂ ਕਿਹਾ ਅਸੀਂ ਇੱਦਾਂ ਦੇ ਕੰਮਾਂ 'ਚ ਹੈ ਨਹੀਂ ਗੇ ਨਾ। ਅਸੀਂ ਸਰ, ਅਸੀਂ ਘਰ ਚਲੇ, ਘਰ ਗਏ ਆ, ਕੱਲ੍ਹ ਵੀ ਗਏ ਆ ਅਤੇ ਜਿੱਦਾਂ ਅੱਜ ਸਵੇਰੇ ਵੀ। ਮੈਂ ਕਿਹਾ ਉਹ ਚਿੱਟਾ ਚੁੱਟੇ ਦਾ ਕੰਮ ਕਰਦਾ ਆ ਮੁੰਡਾ।
ਕਾਹਦਾ ਕਰਦਾ?
ਚਿੱਟਾ।
ਚਿੱਟਾ ਵੇਚਦਾ, ਨਸ਼ਾ ਵੇਚਦਾ,
ਚਿੱਟਾ ਪੀਂਦਾ, ਕਰਦਾ, ਸਭ ਕੁਝ ਕਰਦਾ।
ਅੱਛਾ ਜੀ।
ਚਿੱਟਾ ਪੀਂਦਾ ਉਹ, ਹੈ ਨਾ। ਅਤੇ ਉਹ ਅਸੀਂ ਚੱਲ ਉਹਨਾਂ ਦੇ ਘਰ ਗਏ ਸਵੇਰੇ, ਉਹਦੇ ਭਰਾ ਨੇ ਕਿਹਾ ਸਾਨੂੰ, ਕਹਿੰਦਾ ਤੁਸੀਂ ਕੱਲ੍ਹ ਨੂੰ ਭਾਵੇਂ ਸਵੇਰ ਨੂੰ 4, 4:30 ਵਜੇ ਅਸੀਂ ਗੇਟ ਖੋਲ੍ਹ ਦੇਣਾ, ਤੁਸੀਂ ਜਦ ਮਰਜ਼ੀ ਆ ਸਕਦੇ ਆ। ਮੈਂ ਜਿੱਦਾਂ ਅਸੀਂ 6:30 ਵਜੇ ਚਾਹ ਚੂਹ ਪੀ ਕੇ, ਮੈਂ ਕਿਹਾ ਅਮਲੀ ਲੋਕ ਆ, ਸਵੇਰ ਨੂੰ ਨਿਕਲ ਜਾਂਦੇ ਆ, ਵੀ ਚਲੋ ਫੋਨ ਵੀ ਸਾਡੇ ਕੋਲ ਹੋਰ ਹੈ ਨਹੀਂ ਸੀ, ਜੇ ਮੈਂ ਕਰਨ ਜਾਂਦੀ ਸੀ, ਘਰਦਿਆਂ ਤੋਂ ਕਰਨ ਜਾਂਦੀ ਸੀਗੀ। ਅਸੀਂ ਕਿਹਾ ਵੀ ਚਲੋ ਅਸੀਂ ਫੋਨ ਜਾ ਕੇ ਉਹਨੂੰ ਕਹਿੰਦੇ ਹਾਂ, ਜਾਂ ਤੂੰ ਆਪਣਾ ਫੋਨ ਦੇ ਦੇ ਜਾਂ ਸਾਡਾ ਅੱਜ ਫੋਨ ਤੁਸੀਂ ਬੰਦੋਬਸਤ ਕਰ ਦਿਓ ਸਾਡਾ, ਜੇ ਲਿਆ ਦਿਓ ਸਾਨੂੰ ਜਿੱਥੇ ਦੁਕਾਨ 'ਤੇ ਤੁਸੀਂ ਦਿੱਤਾ, ਨਵੇਂ ਸ਼ਹਿਰੋਂ ਨਹੀਂ ਦਿੱਤਾ ਦੁਕਾਨ 'ਤੇ। ਫਿਰ ਅਸੀਂ ਉਹਨਾਂ ਨੂੰ ਅਸੀਂ ਗਏ ਸਵੇਰੇ ਦੋਨੇ ਜਾਣੇ, ਗੇਟ ਉਹਨਾਂ ਦਾ ਖੁੱਲ੍ਹਾ ਸੀ। ਅਸੀਂ ਉਹਦਾ ਭਰਾ ਬਾਹਰ ਬੈਠਾ ਕੂਲਰ ਲਾ ਕੇ, ਉਹ ਕਹਿੰਦਾ ਆ ਜਾਓ, ਆ ਜਾਓ, ਸਾਨੂੰ ਦੇਖ ਕੇ ਕਹਿੰਦਾ ਅੰਦਰ ਵਾ। ਅਸੀਂ ਅੰਦਰ ਦੋਨੇ ਜਾਣੇ ਗਏ, ਉਹਨੂੰ ਉਠਾ ਲਿਆ ਇਹਨਾਂ ਦੇ ਡੈਡੀ ਨੇ, ਭਿੰਦੇ ਦੇ ਨੇ, ਜਦ ਉਠਾ ਲਿਆ ਅਤੇ ਕਹਿੰਦਾ ਉੱਠ ਬਈ, ਜਿੱਦਾਂ ਉੱਠ ਖੜ੍ਹਿਆ, ਔਖਾ ਜਿਹਾ ਹੋਇਆ, ਉੱਠ ਕੇ ਬੈਠ ਗਿਆ। ਇਹ ਕਹਿੰਦਾ ਗੱਲ ਕਰ, ਕਹਿੰਦਾ ਗੱਲ ਮੈਂ ਕਿਆ ਕਰਨੀ ਆ। ਅਸੀਂ ਕਿਹਾ ਸਾਡਾ ਫੋਨ ਲਿਆ ਕੇ ਦੇ ਸਾਨੂੰ, ਜਾਂ ਦੂਜਾ ਮੁੰਡਾ ਮੰਨਦਾ ਆ ਫੋਨ ਨੂੰ ਵੀ ਲਿਆ ਕੇ ਦੇਊਂਗੇ ਅਸੀਂ, ਵੀ ਤੁਸੀਂ ਕੋਲ ਸਾਡੇ ਰਿਕਾਰਡਿੰਗ ਵਾ, ਸਾਰਾ ਕੁਛ ਸਾਡੇ ਕੋਲ।
ਇਹ ਤਿੰਨ ਤਿੰਨ ਜਣੇ ਸੀਗੇ ਜਿਨ੍ਹਾਂ ਨੇ ਚੋਰੀ ਕੀਤਾ ਮੋਬਾਈਲ?
ਮੋਬਾਇਲ ਚੋਰੀ ਨਹੀਂ, ਜਿੱਦਾਂ ਚੋਰੀ ਨਹੀਂ, ਮੁੰਡੇ ਮੇਰੇ ਦੇ ਕੋਲ ਸੀ, ਮੁੰਡਾ ਮੇਰਾ ਬਾਹਰ ਖੜ੍ਹਾ ਸੀ। ਇਹ ਉੱਥੋਂ ਲੈ ਗਏ ਮੁੰਡੇ ਨੂੰ, ਆਪਣੇ ਮੋਟਰਸਾਈਕਲ 'ਤੇ ਲੈ ਕੇ ਗਏ।
ਅੱਛਾ, ਤੁਹਾਡੇ ਮੁੰਡੇ ਤੋਂ ਮੋਟਰਸਾਈਕਲ ਦੇ ਨਾਲ?
ਆਪਣੇ ਮੋਟਰਸਾਈਕਲ 'ਤੇ ਉਹ ਲੈ ਗਏ, ਫੋਨ ਇਹਨੇ ਦੇ ਦਿੱਤਾ ਵਾ।
ਅੱਛਾ ਜੀ।
ਹਾਂਜੀ, ਅਤੇ ਫਿਰ ਵੇਚਿਆ ਤਿੰਨਾਂ ਨੇ, ਤਿੰਨਾਂ ਨੇ ਪੈਸੇ ਮੰਨੇ ਉਹ ਆ, ਸਾਡੇ ਕੋਲ ਪ੍ਰੂਫ ਆ।
ਵੇਚਿਆ ਤਿੰਨਾਂ ਜਣਿਆਂ ਨੇ? ਵਿੱਚੇ ਤੁਹਾਡਾ ਮੁੰਡਾ ਤੇ ਦੋ ਮੁੰਡੇ ਦੂਜੇ।
ਹਾਂਜੀ।
ਠੀਕ ਹੈ।
ਇਹ ਯਾਨੀ ਕਿ ਉਹ ਮੁੰਡਾ ਦੁਕਾਨ 'ਤੇ ਲੈ ਕੇ ਗਿਆ ਮੁੰਡਿਆਂ।
ਅੱਜ ਸਵੇਰੇ ਤੁਸੀਂ ਸਿਰਫ ਉਹੀ ਲੈਣ ਗਏ ਸੀਗੇ?
ਅਸੀਂ ਲੈਣ ਗਏ ਆ, ਅਸੀਂ ਉਹਨੂੰ ਪੁੱਛਿਆ ਵੀ ਕਿੱਦਾਂ ਉਹਨੂੰ ਮੁੰਡੇ ਨੂੰ, ਇਹ ਨਹੀਂ ਪੁੱਛਿਆ, ਉਹ ਸਮਾਂ ਕੁ ਉੱਠ ਕੇ ਖੜ੍ਹਾ ਹੋ ਗਿਆ ਮੇਰੇ ਪਰ ਨੂੰ ਜਿੱਦਾਂ ਹੈ ਨਾ, ਮੈਂ ਕੁਰਸੀ 'ਤੇ ਬੈਠੀ।
ਹੂੰ।
ਇਹ ਇਹਨਾਂ ਦਾ ਫੁੱਫੜ ਕਹਿੰਦਾ, ਇਹਨਾਂ ਦਾ ਕਹਿੰਦਾ, ਇਹ ਡੈਡੀ ਭਿੰਦਰ ਦਾ ਕਹਿੰਦਾ ਵੀ ਤੂੰ ਮੇਰੇ ਨਾਲ ਗੱਲ ਕਰ, ਤੇਰਾ ਜਨਾਨੀ ਨਾਲ ਨਹੀਂ ਗੱਲ ਕਰਨ ਦੀ ਲੋੜ।
ਹੂੰ।
ਚਲੋ ਸਾਡੀ ਉਹ ਹੋਈ, ਅਸੀਂ ਜਿੱਦਾਂ ਬੈੱਡ 'ਤੇ ਉਹਦਾ ਫੋਨ ਪਿਆ ਸੀ, ਅਸੀਂ ਫੋਨ ਚੱਕ ਲਿਆ ਸਰ, ਅਸੀਂ ਝੂਠ ਨਹੀਂ ਬੋਲਣਾ, ਫੋਨ ਚੱਕ ਲਿਆ ਅਸੀਂ। ਇਸ ਕਾ ਚੱਲ ਸਾਨੂੰ ਦੇ ਜੂਗਾ, ਤੂੰ ਆਪ ਸਾਡਾ ਲੈ ਕੇ ਦੇ ਜੂਗਾ ਫੋਨ ਦੁਕਾਨ ਤੋਂ, ਅਤੇ ਅਸੀਂ ਤੈਨੂੰ ਫੋਨ ਤੂੰ ਸਾਨੂੰ ਜਦ ਮਰਜ਼ੀ ਲਿਜਾ ਸਕਦਾ।
ਅੱਛਾ ਜੀ।
ਫਿਰ ਇਹਨੇ ਦੂਜਾ ਕੀਤਾ, ਇਹ ਜਿੱਦਾਂ ਅਸੀਂ ਬਾਹਰ ਆ ਗਏ ਫੋਨ ਲੈ ਕੇ, ਮੈਨੂੰ ਧੱਕਾ ਮਾਰਿਆ, ਫੋਨ ਮੇਰੇ ਤੋਂ ਖੋਹ ਲਿਆ, ਮੈਨੂੰ ਧੱਕਾ ਮਾਰਿਆ, ਫੋਨ ਖੋਹ ਲਿਆ।
ਅੱਛਾ ਜੀ।
ਫਿਰ ਅੰਦਰ ਜਾਂ ਫੋਨ ਨਾਲ ਖੋਹ ਲਿਆ ਅਤੇ ਹੁਣ ਮੈਂ ਡਿੱਗ ਪਈ ਅਤੇ ਇਹ ਪਰੇ ਖੜ੍ਹੇ ਅਤੇ ਉਹ ਕਿਰਪਾਨ ਲੈ ਕੇ ਆ ਗਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਦੇਖ ਮੇਰੇ ਘਰ ਵੀ ਕਲੇਸ਼ ਹੁੰਦਾ, 2-3 ਦਿਨ ਹੋ ਗਏ, ਅਸੀਂ ਨਾ ਰੋਟੀ ਪਕਾਈ ਨਾ ਖਾਧੀ ਨਹੀਂ, ਸਾਡੇ ਘਰ ਦਾ ਕੋਈ ਹਾਲ ਨਹੀਂ ਹੈਗਾ ਹੈ ਨਾ।
ਅੰਦਰੋਂ?
ਅਸੀਂ ਤਾਂ ਅੱਗੇ ਮੁਮਤਾਜ ਹੋਏ ਹਾਂ, 4-5 ਸਾਲ ਹੋ ਗਏ, ਇਹਨਾਂ ਦੇ ਬਾਂਹ 'ਤੇ ਸੱਟ ਲੱਗੀ, ਬਾਂਹ ਨਹੀਂ ਚੱਲਦੀ ਹੈਗੀ ਹੈ ਨਾ। ਮੈਂ ਕਿਹਾ ਤੂੰ ਸਾਨੂੰ ਸਾਡਾ ਫੋਨ ਲਿਆ ਦੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਅਸੀਂ ਕੁਛ ਨਾ ਕਰਾਂਗੇ ਹੈ ਨਾ, ਵੀ ਨਹੀਂ ਤਾਂ ਅਸੀਂ ਥਾਣੇ ਜਾਣਾ ਆ। ਹੁਣ ਥਾਣੇ ਤੋਂ ਵੀ ਸਾਨੂੰ ਸਰ ਉਹਨੇ ਹੀ ਅਟਕਾਇਆ ਸੀ ਮੁੰਡੇ ਨੇ। ਵੇਟ ਕਰੀ ਗਏ ਸਾਰਾ ਦਿਨ ਕੱਲ੍ਹ ਵੇਟ ਕਰੀ ਗਏ ਅਸੀਂ।
ਕੀ ਨਾਂ ਆ ਜਿਹਨੇ ਅਟਕਾਇਆ ਸੀਗਾ?
ਮਨਜੀਤ।
ਮਨਜੀਤ ਨੇ ਅਟਕਾਇਆ ਸੀ।
ਮਨਜੀਤ ਸੀ, ਹਾਂਜੀ ਮਨਜੀਤ ਸੀ, ਇੱਕ ਨਾਲ ਹੋਰ ਸੀਗਾ।
ਤੇ ਤੁਹਾਡੇ ਗੁੱਟ ਤੇ ਕੀ ਮਾਰਿਆ?
ਕਿਰਪਾਨ ਮਾਰੀ ਮੇਰੇ, ਉਹਨਾਂ ਦੇ ਵੀ ਕਿਰਪਾਨਾਂ ਨਾਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਆ ਜਾ ਮੇਰੇ ਵੱਲ ਨੂੰ, ਨੱਠਾ ਹੀ ਆਇਆ ਕਿਰਪਾਨ ਲੈ ਕੇ।
ਹੂੰ।
ਮੈਂ ਕਿਹਾ ਤੂੰ ਬੈਠ ਕੇ ਗੱਲ ਕਰ ਲੈ, ਆ ਜਾ, ਜੇ ਅਸੀਂ ਗੱਲ ਕਰਨ ਆਏ ਹਾਂ ਅਸੀਂ ਕਿਹੜਾ।
ਤੁਹਾਡੇ ਘਰ ਵਾਲੇ ਦੇ ਵੀ ਕਿਰਪਾਨਾਂ ਮਾਰੀਆਂ?
ਹਾਂਜੀ, ਉਹਦੇ ਵੀ ਕਿਰਪਾਨਾਂ ਮਾਰੀਆਂ। ਮੈਂ ਤਾਂ ਉਹਨੂੰ ਮੈਨੂੰ ਦਿਖਾ ਲਿਆ ਨਹੀਂ ਇਹਨੇ ਹਾਲੇ ਨਾ, ਮੈਨੂੰ ਪਤਾ ਕਿੱਥੇ ਉਹ ਹੈਗਾ ਕਿੱਥੇ ਨਹੀਂ ਹੈਗਾ।
ਹੂੰ। ਅੱਛਾ ਜੀ।
ਮੈਂ ਨਹੀਂ ਦੇਖਿਆ, ਮੈਂ ਨਹੀਂ ਦੇਖਿਆ।
ਜੀ ਵਧੀਆ ਕਟੋਰੋਂ ਕਿ ਪਿੰਡ ਅਮਰਗੜ੍ਹ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ, ਉਹਦੀ ਡੈਥ ਹੋ ਗਈ ਹੈ ਤੇ ਉਹਦੀ ਵਾਈਫ ਹੈ ਪਰਮਜੀਤ ਕੌਰ, ਇੰਜਰਡ ਹੋ ਗਈ ਹੈ। ਮੌਕੇ ਤੇ ਆਏ ਆ, ਦੇਖਿਆ ਸਾਰਾ ਕੁਝ। ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ, ਇਹ ਜਿਹਦਾ ਘਰ ਹੈ, ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ। ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ, ਤਾਂ ਉਹ ਬਹਿਸ ਬਹਿਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲੈਂਦੀ ਤੇ ਕਿਰਪਾਨਾਂ ਮਾਰੀਆਂ। ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਉਹਦੇ ਸਿਰ ਦੇ ਵਿੱਚ ਵਾਰ ਕੀਤੇ ਆ ਤੇ ਜਿਹੜੀ ਪਰਮਜੀਤ ਹੁਣ ਇੰਜਰਡ ਹੈ, ਉਹਦੀਆਂ ਬਾਹਾਂ ਤੇ ਵਾਰ ਕਿਰਪਾਨ ਦੇ ਲੱਗੇ ਆ ਤੇ ਦੇਖ ਰਹੇ ਸੀ ਸਾਰਾ ਮੌਕਾ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਮੋਬਾਈਲ ਤਾਂ ਇਹਨਾਂ ਦਾ ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣ ਇੱਥੋਂ ਆਏ ਸੀਗੇ।
ਸਰ, ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਜੀ?
ਉਹ ਇਹੋ ਦੱਸਦੇ ਹੈਗੇ ਕਿ ਕੱਲ ਜਾਂ ਪਰਸੋਂ ਇਹਦਾ ਜਿਹੜਾ ਮਨਜੀਤ ਸਿੰਘ ਹੈਗਾ, ਇੱਕ ਮ੍ਰਿਤਕ ਇਹਦਾ ਮੁੰਡਾ, ਰਲ ਕੇ ਮੋਬਾਈਲ ਕਿਤੇ ਨਹੀਂ ਆਪਸ ਵਿੱਚ ਹੀ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣ ਆਏ ਸੀ ਆਪਣਾ, ਇਸੇ ਦੌਰਾਨ ਦੀ ਬਹਿਸ ਹੋ ਗਈ।
ਜੀ। ਸਰ, ਮ੍ਰਿਤਕ ਦਾ ਮੁੰਡਾ ਭੁਪਿੰਦਰ ਕਿੱਥੇ ਹੈ ਜੀ ਹੁਣ?
ਉਹ ਭੁਪਿੰਦਰ ਵੀ ਇੱਥੇ ਹੀ ਆ, ਸਾਡੇ ਕੋਲ ਹੀ ਆ।
ਠੀਕ ਹੈ ਜੀ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਇਹ ਤੁਹਾਨੂੰ ਉਹੀ ਦੱਸਣਗੇ ਕਿੰਨੇ ਦਾ ਸੀਗਾ।
ਦੱਸਿਆ ਨਹੀਂ ਉਹਨਾਂ ਨੂੰ, ਪਤਾ ਲੱਗਿਆ ਨਹੀਂ?
ਮੋਬਾਈਲ ਮੋਬਾਈਲ ਤਾਂ ਹੁਣ ਮੈਂ ਕਿਹਾ 10,000 ਦਾ ਮੋਬਾਈਲ ਦੱਸ ਦੇ।
2025 ਜਾਂ ਪਤਾ ਲੱਗ ਰਿਹਾ ਆਪਾਂ ਨੂੰ। 10,000 ਮੋਬਾਈਲ।
ਹਾਂਜੀ, ਵੇਚ ਦਿੱਤਾ ਸੀ ਕਿਤੇ।
ਮਤਲਬ ਵੇਚ ਦਿੱਤਾ ਸੀ? ਠੀਕ ਹੈ, ਠੀਕ, thank you.
ਹਾਂਜੀ।
ਕਿਰਪਾਨ ਮਾਰਿਆ ਸੀ?
ਕਿਰਪਾਨ ਦੇ ਵਾਰ ਕੀ।
ਮਾਮਲਾ ਕਿੱਧਰ BNS?
ਹਾਂ ਬਿਲਕੁਲ, BNS ਦੇ ਤਹਿਤ ਜੋ ਵੀ ਧਾਰਾਵਾਂ ਬਣਦੀਆਂ ਸੀ ਬਿਆਨ ਲਿਖੇ ਆ, ਬਿਆਨ ਲਿਖ ਕੇ FIR ਕਰਨ ਲੱਗੇ ਆ।
ਸਰ, ਜਿਸ ਹਥਿਆਰ ਨਾਲ
ਬਾਕੀ
ਸਿਰਫ ਮਨਜੀਤ ਹੀ ਹੈ ਜੀ?
ਕਤਲ ਕੀਤਾ ਉਹ ਮਿਲ ਗਿਆ ਜੀ?
ਨਹੀਂ, ਉਹ ਹਥਿਆਰ ਲੈ ਕੇ ਹੀ ਭੱਜ ਗਿਆ।
ਜੀ।
ਭਾਲ ਜਾਰੀ ਹੈ, ਅਸੀਂ ਫੜ ਲੈਣਾ ਜਲਦੀ।
ਸਿਰਫ ਮਨਜੀਤ ਹੀ, ਮਨਜੀਤ ਦਾ ਮੁੰਡਾ ਵੀ ਸੀਗਾ ਨਾਲ?
ਮਨਜੀਤ ਤਾਂ ਹੈਗਾ ਅਨਮੈਰਿਡ ਛੜਾ ਉਹ ਤਾਂ 39 ਸਾਲ ਦਾ, ਉਹਦੀ ਮੈਰਿਜ ਨਹੀਂ ਹੋਈ।
ਆਹੋ।
ਹਾਂਜੀ।
ਸਰ, ਜਿਹੜਾ ਭੁਪਿੰਦਰ, ਉਹਨੇ ਆਪਣੇ ਫਾਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਨਹੀਂ, ਭੁਪਿੰਦਰ ਮੌਕੇ ਤੇ ਹੈ ਨਹੀਂ ਸੀ।
ਮੌਕੇ ਤੇ?
ਹਾਂ, ਉਹ ਆਪਣੇ ਘਰ ਹੀ ਸੀਗਾ।